ਅੱਜ ਆਪਾਂ ਤੁਹਾਨੂੰ ਦੱਸਾਂਗੇ ਕਮੀਜ਼ ਦੀ ਕਟਿੰਗ ਕਿਵੇਂ ਕਰਨੀ ਆ। ਤੇ ਆਪਾਂ ਦੋਨੋਂ ਪੱਲੇ ਰੱਖ ਲਏ ਨੇ ਤੇ ਹੁਣ ਆਪਾਂ ਤੀਰੇ ਦੀ ਨਿਸ਼ਾਨੀ ਲਾਵਾਂਗੇ ਸਾਢੇ ਛੇ ਇੰਚ ਤੇ। ਬੈਕ ਦਾ ਗਲਾ ਆਪਾਂ ਪੰਜ ਇੰਚ ਤਿਆਰ ਰੱਖਣਾ ਵਾ ਤੇ ਸਾਢੇ ਛੇ ਤੀਰੇ ਦੀ ਨਿਸ਼ਾਨੀ ਲਾਵਾਂਗੇ ਤੇ ਨੀਚੇ ਨੂੰ ਲਾਵਾਂਗੇ ਸੱਤ ਇੰਚ ਤੇ। ਇੱਥੋਂ ਵੀ ਆਪਾਂ ਸਾਢੇ ਛੇ ਹੀ ਲਾਵਾਂਗੇ। ਤੇ ਹੁਣ ਆਪਾਂ ਉੱਪਰੋਂ ਅੱਧਾ ਇੰਚ ਦੀ ਕਾਟ ਪਾਵਾਂਗੇ। ਇਹ ਤੀਰੇ ਦੀ ਕਾਟ ਪਾਵਾਂਗੇ ਆਪਾਂ ਟੇਢੀ। ਮੂਹਰੇ ਤਿੰਨ ਇੰਚ ਗਲੇ ਦਾ ਨਿਸ਼ਾਨ ਲਾ ਕੇ ਤੇ ਫਿਰ ਆਪਾਂ ਇਸ ਨੂੰ ਮਿਲਾ ਦੇਵਾਂਗੇ। ਇਸ ਤਰ੍ਹਾਂ ਆਪਾਂ ਇਹ ਟੇਢੀ ਕਾਟ ਪਾ ਦੇਣੀ ਆ। ਤੇ ਹੁਣ ਆਪਾਂ ਇਸ ਬਾਕੀ ਦਾ ਅੱਧ ਕਰ ਲਵਾਂਗੇ ਇਹਦਾ ਜੋ ਬਚਿਆ ਸਾਢੇ ਛੇ ਇੰਚ ਦਾ ਸਵਾ ਤਿੰਨ ਤੇ। ਤੇ ਹੁਣ ਆਪਾਂ ਅੱਧੇ ਇੰਚ ਦੀ ਕਾਟ ਬਾਹਰ ਨੂੰ ਪਾਵਾਂਗੇ ਤੇ ਇੱਥੋਂ ਆਪਾਂ ਡੇਢ ਇੰਚ ਦੀ ਨਿਸ਼ਾਨੀ ਲਾਵਾਂਗੇ। ਇਹ ਆਪਾਂ ਪਾਵਾਂਗੇ ਬੈਕ ਦੀ ਕਾਟ ਡੇਢ ਇੰਚ ਤੇ। ਤੇ ਆਹ ਕਾਟ ਨੂੰ ਆਪਾਂ ਆਹ ਵਾਲੀ ਨਿਸ਼ਾਨੀ ਤੱਕ ਮਿਲਾ ਦੇਣਾ। ਤੇ ਹੁਣ ਆਪਾਂ ਬੈਕ ਦੀ ਕਾਟ ਪਾਉਣੀ ਆ ਇੱਥੇ ਡੇਢ ਇੰਚ ਤੇ। ਉੱਨੀ ਇੰਚ ਛਾਤੀ ਤਿਆਰ ਆ। ਸਾਢੇ ਨੌ ਤੇ ਨਿਸ਼ਾਨ ਲਾ ਕੇ ਆਪਾਂ ਇਸ ਤਰ੍ਹਾਂ ਕਾਟ ਪਾ ਦੇਣੀ ਆ। ਤੇ ਹੁਣ ਆਪਾਂ ਇੱਥੋਂ ਇੱਕ ਇੰਚ ਰੱਖਾਂਗੇ ਫਰੰਟ ਦੀ ਕਾਟ। ਹੁਣ ਪਹਿਲਾਂ ਆਪਾਂ ਬੈਕ ਦੀ ਕੱਟ ਕਰਾਂਗੇ ਆਹ ਵਾਲੀ ਡੇਢ ਇੰਚ ਵਾਲੀ। ਤੇ ਹੁਣ ਫਰੰਟ ਦੀ ਕੱਟ ਪਾਵਾਂਗੇ ਮੂਹਰਲੇ ਪੱਲੇ ਨੂੰ ਚੱਕ ਕੇ। ਤੇ ਹੁਣ ਇਹਨੂੰ ਵੀ ਕੱਟਾਂਗੇ ਆਪਾਂ, ਜੋ ਆਪਾਂ ਅੱਧਾ ਇੰਚ ਦੀ ਕੱਟ ਪਾਈ ਸੀ।
ਤੇ ਹੁਣ ਆਪਾਂ ਪਲੋਈਆਂ ਦੀਆਂ ਨਿਸ਼ਾਨੀਆਂ ਲਾਵਾਂਗੇ ਬਾਰਾਂ ਇੰਚ ਤੇ, ਇਹਨੇ ਸਾਢੇ ਗਿਆਰਾਂ ਤੇ ਪਲੋਈ ਤਿਆਰ ਆ ਤੇ ਬਾਰਾਂ ਤੇ ਨਿਸ਼ਾਨੀ ਲਾਵਾਂਗੇ ਤੇ ਥੱਲੇ ਨੂੰ ਰੱਖਾਂਗੇ ਆਪਾਂ ਸੱਤ ਇੰਚ ਤੇ ਇਸ ਲੋਟ ਆਪਾਂ ਸਾਢੇ ਤਿੰਨ ਤੇ। ਤੇ ਆਹ ਆਪਾਂ ਆਹ ਵਾਲੇ ਤਿਕੋਣ ਤੋਂ ਦੇਖ ਲੈਣਾ ਬਸ ਇਸ ਤੋਂ ਹੀ ਇੱਥੇ ਤੱਕ ਵੀ ਜਿੰਨੀ ਵੀ ਆਈ ਆ। ਤੇ ਆਪਾਂ ਇੱਥੋਂ ਦੋ ਇੰਚ ਦੇ ਫਰਕ ਨਾਲ ਇਹ ਪਲੋਈ ਦਾ ਨਿਸ਼ਾਨ ਆਪਾਂ ਦੋ ਇੰਚ ਤੇ ਆਹ ਵਾਲੇ ਨਿਸ਼ਾਨ ਤੋਂ ਦੋ ਇੰਚ ਤੇ ਪਾਉਣਾ ਵਾ। ਤੇ ਆਪਾਂ ਜਿਹੜੀ ਆਹ ਪਲੋਈ ਆ ਇੱਧਰਲੀ, ਇਹਦਾ ਨਿਸ਼ਾਨ ਆਪਾਂ ਇੱਥੋਂ ਐਂ ਥੋੜ੍ਹਾ ਜਿਹਾ ਥੱਲੇ ਨੂੰ ਕਰਕੇ ਇੱਥੋਂ ਤੇ ਇੱਥੋਂ ਆਪਾਂ ਦੋ ਇੰਚ ਦਾ ਨਿਸ਼ਾਨ ਲਾਵਾਂਗੇ ਬਸ। ਤੇ ਮੈਂ ਆਹੀ ਬਸ ਇਸ ਤਰ੍ਹਾਂ ਦੋ ਇੰਚ ਦਾ ਨਿਸ਼ਾਨ ਲਾ ਦੇਣੀ ਆ। ਤੇ ਮੈਂ ਇਹਦਾ ਤਾਂ ਗੈਪ ਦੇਖਿਆ ਨਹੀਂ ਕਦੇ, ਬਸ ਠੀਕ ਰਹਿੰਦੀ ਆ, ਬਸ ਪਲੋਈਆਂ ਵਧੀਆ ਪੈ ਜਾਂਦੀਆਂ ਨੇ। ਸਵਾ ਕੁ ਦੋ ਇੰਚ ਆ ਗਿਆ ਇਸ ਲੋਟ ਇੱਧਰ ਨੂੰ। ਤੇ ਹੁਣ ਆਪਾਂ ਇਹਨੂੰ ਇੱਧਰ ਨੂੰ ਬਸ ਥੋੜ੍ਹਾ ਜਿਹਾ ਐਂ ਟੇਢਾ ਕਰਕੇ ਇੰਚੀ ਟੇਪ ਰੱਖ ਕੇ ਇਸ ਤਰ੍ਹਾਂ ਕਮਰ ਦੇ ਨਿਸ਼ਾਨ ਦੇ ਹਿਸਾਬ ਨਾਲ ਮਿਲਾ ਲਾਂਗੇ। ਤੇ ਹੁਣ ਆਪਾਂ ਸਾਰੀਆਂ ਪਲੋਈਆਂ ਦੀ ਨਿਸ਼ਾਨੀ ਲਾ ਲਵਾਂਗੇ। ਹੁਣ ਆਪਾਂ ਨਿਸ਼ਾਨ ਦੂਸਰੇ ਪਾਸੇ ਵੀ ਕਰ ਲਾਂਗੇ। ਸਾਰੇ ਪਾਸੇ ਆਪਾਂ ਹੁਣ ਨਿਸ਼ਾਨੀਆਂ ਲਾ ਲਵਾਂਗੇ ਪਲੋਈਆਂ ਦੀਆਂ। ਤੇ ਆਪਾਂ ਸੂਈਆਂ ਲਾ ਲਈਆਂ ਸੀਗੀਆਂ, ਉਹਦੇ ਸੂਈਆਂ ਕੱਢ ਲਈਆਂ ਸੀ ਵਿੱਚ ਦੀ, ਫਿਰ ਵਧੀਆ ਸਹੀ ਨਿਸ਼ਾਨ ਲੱਗ ਜਾਂਦੇ ਆ। ਤੇ ਆਪਾਂ ਪਲੋਈਆਂ ਦੇ ਨਿਸ਼ਾਨ ਸਾਰੇ ਲਾ ਦਿੱਤੇ ਨੇ। ਹਾਂ, ਇੱਧਰਲੀ ਸਾਈਡ ਵੀ। ਇਹ ਉੱਨੀ ਇੰਚ ਛਾਤੀ ਦੇ ਹਿਸਾਬ ਨਾਲ ਆਪਾਂ ਕਟਾਈ ਕਰੀ ਆ ਕਮੀਜ਼ ਦੀ। ਤੇ ਇਸ ਤਰ੍ਹਾਂ ਹੀ ਮੈਂ ਸਿਲਾਈ ਕਰਦੀ ਹਾਂ ਤੇ ਇਸ ਤਰ੍ਹਾਂ ਹੀ ਨਿਸ਼ਾਨ ਲਵਾਉਣੀ ਆ ਤੇ ਵਧੀਆ ਕਮੀਜ਼ ਦੀ ਫਿਟਿੰਗ ਸਹੀ ਆਉਂਦੀ ਆ, ਕੋਈ ਕਿਸੇ ਪਾਸੇ ਝੋਲ ਨਹੀਂ ਪੈਂਦਾ।
ਵੀਡੀਓ ਵਧੀਆ ਲੱਗੀ ਤਾਂ ਸਾਡੀ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ।